ਹਾਂਜੀ, ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ 50,000 ਰੁਪਇਆ।
ਐਕਸੀਡੈਂਟ ਹੋਇਆ ਜੀ, ਮੈਂ ਤਾਂ ਮੌਕੇ ਤੇ ਆਇਆ, ਕੋਈ ਗੱਲਬਾਤ ਨਹੀਂ।
ਨਹੀਂ, ਤੁਸੀਂ ਗੱਡੀ ਕਿਉਂ ਲੈ ਕੇ ਜਾ ਰਹੇ ਸੀ? ਗੱਡੀ ਕਿਉਂ ਲੈ ਕੇ ਜਾ ਰਹੇ?
ਐਸਐਚਓ ਨੇ ਕਿਹਾ ਸੀ।
ਐਸਐਚਓ ਨੇ ਕਿਹਾ ਜਿਹੜੀ ਲਾਸ਼ ਪਈ ਆ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ?
ਉਹਦੀ ਕਿਹਾ ਇਹਨਾਂ ਨੂੰ ਬਾਬ ਮੰਗਾ ਲਓ।
ਨਹੀਂ, ਇਹਨੇ ਕਿਹਾ ਗੱਡੀ ਕਾਹਦੇ ਅੱਜ ਲੱਗ ਚੱਲਿਆ? ਉਹ ਗੱਲ ਕਰ ਵੀਰੇ, ਗੱਲ ਕਰ।
ਬੋਲੋ ਤੁਸੀਂ ਇਕੱਠੇ ਹੋ ਕੇ।
50,000 ਰੁਪਇਆ ਲੈਣੇ, 50,000।
ਇਹ ਉਹ ਪੁਲਿਸ ਮੁਲਾਜ਼ਮ ਆ ਜੋ ਐਕਸੀਡੈਂਟ ਹੋਇਆ, ਲਾਸ਼ ਉੱਥੇ ਪਈ ਆ। ਇਹ ਉਹ ਸਕਾਰਪੀਓ ਗੱਡੀ ਇਹ ਸਾਈਡ ਤੇ ਲੈ ਕੇ ਚੱਲਿਆ ਸੀ, ਪੁੱਛੋ ਇਹਨੂੰ।
50,000 ਕਿਹੜੇ ਗੱਲ ਕਰਾ ਸਾਡੀ।
50,000 ਕਿਹੜੇ ਗੱਲੋਂ ਦਿੱਤਾ ਤੂੰ? ਨਾ ਨਾ, 50,000 ਦੱਸ ਕਿਹੜੇ ਗੱਲੋਂ ਦਿੱਤਾ ਤੂੰ?
ਵੀਡੀਓ ਬਣਾਓ ਜੀ।
ਤੂੰ 50,000 ਦੱਸ ਕਿਹੜੀ ਗੱਲੋਂ ਦਿੱਤਾ?
ਉਹ ਫੋਟੋ ਤੇਰੀ ਤਾਂ ਹੋਵੇ।
ਪੈਸਾ ਤੂੰ ਤਾਂ ਤਨਖਾਹ ਵਾਲਾ ਨਹੀਂ ਰਾਜਦਾ ਤੁਸੀਂ। ਤਨਖਾਹ ਵਾਲਾ ਨਹੀਂ ਰਾਜਦਾ।
ਕੰਬੀ ਜਾਂਦੇ,
ਪੈਸੇ ਲਏ ਨੇ।
ਹੱਥ ਕੰਬੀ ਜਾਂਦੇ, ਨਰਵਸ ਹੋਇਆ ਪਿਆ।
ਅੱਜ ਥਾਣਾ ਬਾਘਾ ਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕੋਰਪੀਓ ਗੱਡੀ ਚਾਲਕ ਵੱਲੋਂ ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50,000 ਰੁਪਏ ਹਾਸਲ ਕੀਤੇ ਗਏ ਹਨ, ਜਦ ਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰ ਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।